ਸਤਿ ਸ਼੍ਰੀ ਅਕਾਲ, ਮੈਂ ਕਮਲਪਾਲ ਸਿੰਘ, ਤੁਸੀਂ ਵੇਖ ਰਹੇ ਹੋ ਸਾਂਝੀ ਸੋਚ ਟੀਵੀ ਤੇ ਇਸ ਵੇਲੇ ਰੁਖ ਕਰਦੇ ਹਾਂ ਵੱਡੀ ਖਬਰ ਦਾ। ਪੰਜਾਬ ਦੇ ਰਾਜਧਾਨੀ ਚੰਡੀਗੜ੍ਹ ਤੇ ਨਾਲ ਨਾਲ ਗੁਰੂਗ੍ਰਾਮ ਹਰਿਆਣਾ ਦੇ ਵਿੱਚ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਨੇ, ਜਿਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਚੁਕੰਨਾ ਹੋਇਆ ਤੇ ਨਾਲ ਦੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਹ ਹੁਣ ਸਵਾਲ ਪੈਦਾ ਹੁੰਦਾ ਹੈ ਕਿ ਪੰਜਾਬ, ਹਰਿਆਣਾ ਤੇ ਦਿੱਲੀ ਦੇ ਵਿੱਚ ਬੱਚਿਆਂ ਦੇ ਸਕੂਲ ਨਿਸ਼ਾਨੇ ਉੱਤੇ ਕਿਉਂ ਨੇ? ਕੀ ਇਹ ਸਿਰਫ ਡਰ ਫੈਲਾਉਣ ਦੀ ਕੋਸ਼ਿਸ਼ ਹੈ ਜਾਂ ਫਿਰ ਕਿਸੇ ਵੱਡੀ ਸਾਜ਼ਿਸ਼ ਦੀ ਸ਼ੁਰੂਆਤ ਹੈ? ਸਕੂਲਾਂ ਨੂੰ ਮਿਲੀਆਂ ਬੰਬ ਧਮਕੀਆਂ ਨੇ ਮਾਪਿਆਂ ਤੇ ਪ੍ਰਸ਼ਾਸਨ ਦੋਹਾਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਦੇਖਿਆ ਜਾਵੇ ਤਾਂ ਪਹਿਲਾਂ ਚੰਡੀਗੜ੍ਹ ਦੇ ਕਈ ਪ੍ਰਮੁੱਖ ਸਕੂਲਾਂ ਨੂੰ ਈਮੇਲ ਦੇ ਰਾਹੀਂ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਨੇ ਤੇ ਉਸ ਤੋਂ ਬਾਅਦ ਇਹ ਹੜਕੰਪ ਮਚਿਆ ਤੇ ਨਾਲ ਦੀ ਨਾਲ ਗੁਰੂਗ੍ਰਾਮ ਦੇ ਵਿੱਚ ਵੀ, ਇਹ ਹਰਿਆਣਾ ਜੋ ਕਿ ਹਰਿਆਣਾ ਦੇ ਵਿੱਚ ਪੈਂਦਾ, ਉੱਥੇ ਵੀ ਸਕੂਲਾਂ ਨੂੰ ਉਡਾਉਣ ਦੀਆਂ ਧਮਕੀਆਂ ਮਿਲੀਆਂ ਨੇ ਤੇ ਪ੍ਰਸ਼ਾਸਨ ਉੱਥੇ ਵੀ ਚੁਕੰਨਾ ਹੋਇਆ। ਚੰਡੀਗੜ੍ਹ ਦੇ ਵਿੱਚ ਧਮਕੀ ਮਿਲਦੇ ਸਾਰ ਸੁਰੱਖਿਆ ਏਜੰਸੀਆਂ ਨੂੰ ਅਲਰਟ ਕੀਤਾ ਗਿਆ ਤੇ ਤੁਰੰਤ ਕਾਰਵਾਈ ਸ਼ੁਰੂ ਹੋਈ ਦੋਨਾਂ ਥਾਵਾਂ ਦੇ ਉੱਤੇ। ਤੇ ਧਮਕੀ ਵਾਲੇ ਸਕੂਲਾਂ ਦੇ ਵਿੱਚ ਸੈਕਟਰ ਪੈਂਤੀ ਦਾ ਚਿਤਕਾਰਾ ਇੰਟਰਨੈਸ਼ਨਲ ਸਕੂਲ, ਸੈਕਟਰ ਸੋਲਾਂ ਦਾ ਮਾਡਲ ਸਕੂਲ, ਸੈਕਟਰ ਪੰਤਾਲੀ ਦਾ ਸੈਂਟ ਸਟੀਫਨ ਸਕੂਲ, ਸੈਕਟਰ ਪੈਂਤੀ ਅਤੇ ਸੈਕਟਰ ਉੱਨੀ ਦੇ ਮਾਡਲ ਸਕੂਲ ਸ਼ਾਮਲ ਨੇ। ਤੇ ਇਸ ਤੋਂ ਇਲਾਵਾ ਅਣਹੋਣੀ ਤੋਂ ਧਿਆਨ ਵਿੱਚ ਰੱਖਦੇ ਹੋਏ ਚੰਡੀਗੜ੍ਹ ਦੇ ਵਿੱਚ ਸਾਵਧਾਨੀ ਵਰਤੀ ਗਈ ਤੇ ਨਾਲ ਨਾਲ ਸੈਕਟਰ ਸੱਤ ਦਾ K B D A V school, sector ਸੰਤਾਲੀ ਤੇ ਸੈਕਟਰ ਬਾਈ ਦੇ ਮਾਡਲ ਸਕੂਲ ਤੇ ਰਿਆਨ ਇੰਟਰਨੈਸ਼ਨਲ ਸਕੂਲ ਦੇ ਨਾਲ ਨਾਲ ਸੈਕਟਰ ਅਠੱਤੀ ਦੇ ਵਿਵੇਕ ਹਾਈ ਸਕੂਲ ਦੇ ਵਿੱਚ ਵੀ ਸਾਵਧਾਨੀ ਵਜੋਂ ਵਿਦਿਆਰਥੀਆਂ ਨੂੰ ਘਰ ਭੇਜ ਦਿੱਤਾ ਗਿਆ। ਧਮਕੀਆਂ ਤੋਂ ਬਾਅਦ ਕਈ ਨਿੱਜੀ ਸਕੂਲ ਬੰਦ ਕਰ ਦਿੱਤੇ ਗਏ ਤੇ ਬੱਚਿਆਂ ਦੀ ਸੁਰੱਖਿਆ ਨੂੰ ਪਹਿਲ ਦਿੱਤੀ ਗਈ ਹੈ। ਚੰਡੀਗੜ੍ਹ ਪੁਲਿਸ, ਬੰਬ ਸਕੁਐਡ ਤੇ ਹੋਰ ਸੁਰੱਖਿਆ ਏਜੰਸੀਆਂ ਮੌਕੇ ਤੇ ਪਹੁੰਚ ਕੇ ਸਕੂਲ ਅਹਾਤਿਆਂ ਦੀ ਗਹਿਰਾਈ ਨਾਲ ਜਾਂਚ ਕਰ ਰਹੀਆਂ ਸੀ ਤੇ ਹੁਣ ਤੱਕ ਕਿਸੇ ਵੀ ਸਕੂਲ ਤੋਂ ਕੋਈ ਸ਼ੱਕੀ ਵਸਤੂ ਮਿਲਣ ਦੀ ਰਿਪੋਰਟ ਨਹੀਂ ਹੈ। ਕਿ ਜਿਹੜੀ ਪੁਲਿਸ ਈਮੇਲ ਭੇਜਣ ਵਾਲੇ ਦੀ ਪਛਾਣ ਕਰਨ ਤੇ ਇਹ ਜਾਂਚ ਕਰਨ ਵਿੱਚ ਲੱਗੀ ਹੈ ਕਿ ਧਮਕੀ ਅਸਲੀ ਹੈ ਜਾਂ ਫਿਰ ਸਿਰਫ ਅਫਵਾਹ ਹੀ ਹੈ। ਪੁਲਿਸ ਦਾ ਕਹਿਣਾ ਇਹ ਹੈ ਕਿ ਸਥਿਤੀ ਪੂਰੀ ਤਰ੍ਹਾਂ ਕਾਬੂ 'ਚ ਹੈ ਤੇ ਸਕੂਲ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਵੀ ਸੁਰੱਖਿਆ ਵਧਾ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਵੀ ਹੈ ਕਿ ਸਥਿਤੀ ਨੂੰ ਦੇਖਦੇ ਹੋਏ ਸਾਰੇ ਪਾਸੇ ਨਜ਼ਰ ਪੂਰੀ ਚੌਕੰਨੀ ਕੀਤੀ ਗਈ ਹੈ ਤੇ ਅਪੀਲ ਇਹ ਵੀ ਕੀਤੀ ਗਈ ਹੈ ਕਿ ਥੋੜਾ ਸਾਵਧਾਨ ਰਹੋ ਤੇ ਸੁਰੱਖਿਅਤ ਰਹੋ ਤੇ ਨਾਲ ਨਾਲ ਕਿਸੇ ਵੀ ਤਰ੍ਹਾਂ ਦੀ ਜਿਹੜੇ ਪੁਲਿਸ ਦੇ ਵੱਲੋਂ ਜੋ ਵੀ ਤੁਹਾਨੂੰ ਅਲਟੀਮੇਟਮ ਦਿੱਤਾ ਜਾਂਦਾ ਜਾਂ ਚੇਤਾਵਨੀ ਦਿੱਤੀ ਜਾਂਦੀ ਹੈ, ਉਹਦੇ ਨੂੰ ਧਿਆਨ ਵਿੱਚ ਜ਼ਰੂਰ ਰੱਖੋ। ਤੇ ਇਹਦੇ ਨਾਲ ਹੀ ਹਰਿਆਣਾ ਦਾ ਜਿਹੜਾ ਸ਼ਹਿਰ ਹੈ ਗੁਰੂਗ੍ਰਾਮ, ਉਹਦੇ ਚਾਰ ਤੇ ਵੱਡੇ ਵਕਾਰੀ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਧਮਕੀ ਭਰੇ ਈਮੇਲ ਤੋਂ ਬਾਅਦ ਸਕੂਲ ਪ੍ਰਬੰਧਨ ਤੇ ਪ੍ਰਸ਼ਾਸਨ ਇੱਕਦਮ ਚੁਕੰਨਾ ਹੋਇਆ ਉੱਥੇ ਵੀ ਤੇ ਸਾਵਧਾਨੀ ਦੇ ਤੌਰ ਤੇ ਸਕੂਲਾਂ ਦੇ ਵਿੱਚ ਤਲਾਸ਼ੀ ਮੁਹਿੰਮ ਚਲਾਈ ਗਈ, ਬੱਚਿਆਂ ਨੂੰ ਵੀ ਸੁਰੱਖਿਆ ਦੇ ਲਈ ਬਾਹਰ ਕੱਢਿਆ ਗਿਆ ਤੇ ਘਰ ਭੇਜ ਦਿੱਤਾ ਗਿਆ। ਗੁਰੂਗ੍ਰਾਮ ਦੇ ਜਿਨ੍ਹਾਂ ਚਾਰ ਵੱਡੇ ਸਕੂਲਾਂ ਨੂੰ ਧਮਕੀਆਂ ਮਿਲੀਆਂ, ਉਹਨਾਂ ਦੇ ਵਿੱਚ ਕੰਸੁਕ ਪਾਲਨ school, D L F phase ਇੱਕ, ਲੈਂਸਰ ਸਕੂਲ ਸੈਕਟਰ ਤਰਵੰਜਾ ਦੇ ਵਿੱਚ ਹੈ ਤੇ ਹੈਰੀਟੇਜ ਐਕਸਪੀਰੀਐਂਸ਼ੀਅਲ ਲਰਨਿੰਗ ਸਕੂਲ ਹੈ ਜੋ ਕਿ ਸੈਕਟਰ ਚੌਂਹਠ ਦੇ ਵਿੱਚ ਹੈ ਤੇ ਬਾਦਸ਼ਾਹਪੁਰ ਦੇ ਵਿੱਚ ਪਾਥਵੇ ਵਰਲਡ ਸਕੂਲ ਹੈ ਜੋ ਕਿ ਇਸ ਧਮਕੀਆਂ ਵਿੱਚ ਸ਼ਾਮਲ ਨੇ।
ਇੱਥੇ ਵੀ ਸਕੂਲਾਂ ਨੂੰ ਬੰਬ ਜਿਹੜੀ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ ਤੇ ਉਹੀ ਈਮੇਲ ਮਿਲਿਆ ਤੇ ਸੂਚਨਾ ਮਿਲਣ ਦੇ ਉੱਤੇ ਪੁਲਿਸ ਟੀਮਾਂ ਤੁਰੰਤ ਮੌਕੇ ਤੇ ਪਹੁੰਚੀਆਂ ਤੇ ਸੁਰੱਖਿਆ ਪ੍ਰੋਟੋਕੋਲ ਨੂੰ ਸਰਗਰਮ ਕੀਤਾ ਗਿਆ। ਸ਼ਹਿਰ ਭਰ ਦੇ ਵਿੱਚ ਸਹਾਇਤਾ ਦੇ ਲਈ ਐਸਡੀਆਰਐਫ ਟੀਮਾਂ ਨੂੰ ਬੁਲਾਇਆ ਗਿਆ ਤੇ ਜਾਂਚ ਵੀ ਕੀਤੀ ਗਈ। ਸਾਰੇ ਸਕੂਲਾਂ 'ਚ ਇੱਕ ਵਿਆਪਕ ਤਲਾਸ਼ੀ ਮੁਹਿੰਮ ਚਲਾਈ ਗਈ। ਇੱਥੇ ਵੀ ਕੋਈ ਸ਼ੱਕੀ ਵਸਤੂ ਨਹੀਂ ਮਿਲੀ, ਪਰ ਪ੍ਰਸ਼ਾਸਨ ਸਥਿਤੀ ਤੇ ਨਜ਼ਰਸਾਜ਼ ਹੈ ਤੇ ਚੁਕੰਨਾ ਹੈ। ਵਿਦਿਆਰਥੀਆਂ ਤੇ ਸਟਾਫ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਗਿਆ ਤੇ ਸਾਵਧਾਨੀ ਲਈ ਉਹਨਾਂ ਨੂੰ ਵੀ ਘਰ ਭੇਜ ਦਿੱਤਾ ਗਿਆ। ਇੱਥੇ ਵੀ ਇਹੀ ਕਿਹਾ ਗਿਆ ਕਿ ਜੇ ਸਾਰਾ ਕੁਝ ਬਿਲਕੁਲ ਸਥਿਤੀ ਕਾਬੂ ਦੇ ਵਿੱਚ ਹੈ ਤੇ ਜਾਂਚ ਚੱਲ ਰਹੀ ਹੈ। ਪਰ ਹੁਣ ਜਿੱਥੇ ਤੱਕ ਸਵਾਲ ਹੈ ਕਿ ਇਹ ਸਿਰਫ ਸਾਜ਼ਿਸ਼ ਹੈ ਜਾਂ ਫਿਰ ਸ਼ਰਾਰਤ ਹੈ, ਚੰਡੀਗੜ੍ਹ ਤੇ ਗੁਰੂਗ੍ਰਾਮ ਦੇ ਪ੍ਰਮੁੱਖ ਸਕੂਲਾਂ ਨੂੰ ਇੱਕੋ ਢੰਗ ਨਾਲ ਈਮੇਲ ਦੇ ਰਾਹੀਂ ਬੰਬ ਨਾਲ ਜਿਹੜੀਆਂ ਉਡਾਉਣ ਦੀਆਂ ਧਮਕੀਆਂ ਮਿਲੀਆਂ ਤੇ ਕਈ ਸਵਾਲ ਉਹ ਖੜੇ ਕਰ ਰਹੀ ਹੈ। ਸਵਾਲ ਇਹ ਵੀ ਹੈ ਕਿ ਕੀ ਇਹ ਸਿਰਫ ਕਿਸੇ ਸ਼ਰਾਰਤੀ ਤੱਤ ਦੀ ਕਰਤੂਤ ਹੈ ਜਾਂ ਫਿਰ ਸਿਸਟਮ ਦੀ ਜਾਂਚ ਕਰਨ ਲਈ ਰਚੀ ਗਈ ਕੋਈ ਵੱਡੀ ਸਾਜ਼ਿਸ਼ ਹੈ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੇ ਇਹ ਸਿਰਫ ਅਫਵਾਹ ਸੀ ਤਾਂ ਬੱਚਿਆਂ ਦੀ ਸੁਰੱਖਿਆ ਇੰਨੀ ਆਸਾਨੀ ਨਾਲ ਖਤਰੇ ਵਿੱਚ ਕਿਵੇਂ ਪੈ ਗਈ? ਹੁਣ ਜੇ ਦੇਖਿਆ ਜਾਵੇ ਤਾਂ ਚੰਡੀਗੜ੍ਹ ਤੇ ਗੁਰੂਗ੍ਰਾਮ ਦੇ ਕਈ ਵੱਡੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਨੇ ਤੇ ਉੱਥੇ ਇੱਕਦਮ ਹੜਕੰਪ ਮਚਿਆ। ਸਾਵਧਾਨੀ ਵਜੋਂ ਸਕੂਲ ਖਾਲੀ ਕਰਵਾਏ ਗਏ, ਬੱਚਿਆਂ ਨੂੰ ਘਰ ਭੇਜਿਆ ਗਿਆ ਤੇ ਇਸ ਦੇ ਨਾਲ ਹੋਇਆ ਕੀ ਕਿ ਦੋਹਾਂ ਸ਼ਹਿਰਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਤੇ ਐਮਰਜੈਂਸੀ ਵਰਗੀ ਸਥਿਤੀ ਬਣ ਗਈ। ਭਾਵੇਂ ਪੁਲਿਸ ਇਹ ਕਹਿ ਰਹੀ ਹੈ ਕਿ ਹੁਣ ਤੱਕ ਕੋਈ ਸ਼ੱਕੀ ਵਸਤੂ ਨਹੀਂ ਮਿਲੀ, ਪਰ ਸਵਾਲ ਇਹ ਵੀ ਹੈ ਕਿ ਕੀ ਸਰਕਾਰਾਂ ਦੇ ਕੋਲ ਪਹਿਲਾਂ ਤੋਂ ਅਜਿਹੀਆਂ ਧਮਕੀਆਂ ਨੂੰ ਟਰੈਕ ਕਰਨ ਦਾ ਮਜ਼ਬੂਤ ਸਾਈਬਰ ਮਕੈਨਿਜ਼ਮ ਨਹੀਂ ਹੈ? ਜੇ ਇਹ ਸਿਰਫ ਫੇਕ ਈਮੇਲ ਸੀ ਤਾਂ ਫਿਰ ਅਜਿਹੀ ਈਮੇਲ ਸੁਰੱਖਿਆ ਏਜੰਸੀਆਂ ਤੱਕ ਪਹੁੰਚਣ ਤੋਂ ਪਹਿਲਾਂ ਕਿਉਂ ਨਹੀਂ ਰੋਕੀ ਗਈ? ਬੱਚਿਆਂ, ਮਾਪਿਆਂ ਤੇ ਅਧਿਆਪਕਾਂ ਦੇ ਵਿੱਚ ਪੈਦਾ ਹੋਈ ਦਹਿਸ਼ਤ ਦੀ ਜ਼ਿੰਮੇਵਾਰੀ ਕੌਣ ਲਏਗਾ? ਦੂਜੇ ਪਾਸੇ ਸਰਕਾਰ ਦੀ ਵੀ ਨਾਕਾਮੀ ਇਸ ਮਾਮਲੇ 'ਚ ਨਜ਼ਰ ਆਉਂਦੀ ਹੈ। ਨਾ ਕੋਈ ਪਹਿਲਾਂ ਤੋਂ ਚੇਤਾਵਨੀ ਸਿਸਟਮ, ਨਾ ਸਕੂਲਾਂ ਵਿੱਚ ਕੋਈ ਸਪਸ਼ਟ ਸੁਰੱਖਿਆ। ਹਰ ਵਾਰੀ ਸਥਿਤੀ ਕਾਬੂ 'ਚ ਕਹਿ ਕੇ ਪੱਲਾ ਝਾੜ ਲਿਆ ਜਾਂਦਾ ਹੈ। ਜੇ ਅੱਜ ਇਹ ਸਿਰਫ ਧਮਕੀ ਸੀ ਤਾਂ ਕੱਲ ਅਸਲ ਘਟਨਾ ਹੋਈ ਤਾਂ ਸਿਸਟਮ ਕੀ ਤਿਆਰ ਹੈਗਾ ਇਸ ਦੇ ਲਈ? ਇਹ ਮਾਮਲਾ ਸਿਰਫ ਸ਼ਰਾਰਤ ਨਹੀਂ ਵੀ ਹੋ ਸਕਦਾ ਤੇ ਪੂਰੀ ਸਾਜ਼ਿਸ਼ ਵੀ ਨਹੀਂ, ਪਰ ਇਹ ਜ਼ਰੂਰ ਸਾਬਤ ਕਰਦਾ ਕਿ ਬੱਚਿਆਂ ਦੀ ਸੁਰੱਖਿਆ ਮਾਮਲੇ ਦੇ ਵਿੱਚ ਸਰਕਾਰ ਤੇ ਪ੍ਰਸ਼ਾਸਨ ਅਜੇ ਵੀ ਰੀਐਕਟਿਵ ਹੈ, ਪ੍ਰੋਐਕਟਿਵ ਨਹੀਂ। ਭਾਵ ਕਿ ਜਦੋਂ ਕੋਈ ਕਾਰ ਗੱਲ ਹੋ ਜਾਂਦੀ ਹੈ ਉਸ ਤੋਂ ਬਾਅਦ ਰਿਐਕਸ਼ਨ ਹੁੰਦਾ, ਪਰ ਉਸ ਤੋਂ ਪਹਿਲਾਂ ਕੋਈ ਤਿਆਰੀ ਉਹਦੇ ਵੱਲੋਂ ਨਹੀਂ ਹੈਗੀ। ਲੋਕਾਂ ਨੂੰ ਅਫਵਾਹਾਂ ਤੋਂ ਦੂਰ ਰਹਿਣ ਦੀ ਅਪੀਲ ਤਾਂ ਕੀਤੀ ਜਾ ਰਹੀ ਹੈ, ਪਰ ਭਰੋਸਾ ਉਦੋਂ ਬਣੇਗਾ ਜਦੋਂ ਸੁਰੱਖਿਆ ਸਿਸਟਮ ਮਜ਼ਬੂਤ ਨਜ਼ਰ ਆਏਗਾ। ਪਰ ਇਸ ਵੇਲੇ ਦੋਵਾਂ ਸਕੂਲਾਂ ਨੂੰ ਮਿਲੀਆਂ ਧਮਕੀਆਂ ਨੇ ਦਹਿਸ਼ਤ ਦਾ ਮਾਹੌਲ ਜ਼ਰੂਰ ਕਰ ਦਿੱਤਾ ਤੇ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਕਈ ਤਰ੍ਹਾਂ ਦੇ ਖੜੇ ਹੋ ਗਏ ਨੇ।